ਪਿਛਲੇ ਅ, ਭਾਈਵਾਲ ਪਾਰਟੀ ਰਹੀ ਤੁਹਾਡੀ ਕਾਂਗਰਸ, ਉਹਦੇ ਨਾਲ ਕੀ ਟੁੱਟ ਗਿਆ ਤੁਹਾਡਾ ਗੱਠਜੋੜ, ਨਾਤਾ ਕੀ ਟੁੱਟ ਗਿਆ?
ਉਹ ਇਹ ਤਾਂ ਸੈਂਟਰਲ ਲੀਡਰਸ਼ਿਪ ਨੂੰ ਪਤਾ ਹੈ, ਸੀਨੀਅਰ ਲੀਡਰਸ ਇਸ ਬਾਰੇ ਦੱਸ ਪਾਣਗੇ, ਵਾਲਾ ਟਾਈਮ ਹੀ
ਕੋਈ ਮੀਟਿੰਗ ਤਾਂ ਹੋਈ ਹੋਣੀ ਤੁਹਾਡੀ ਇੱਥੇ ਵੀ ਚੰਡੀਗੜ੍ਹ 'ਚ ਮੀਟਿੰਗ ਹੋਈ ਹੋਣੀ ਕਿ ਕੋਈ ਕਿੱਥੇ ਪੇਚ ਫਸਿਆ ਹੈ, ਕੋਈ ਸੀਟਾਂ ਨੂੰ ਲੈ ਕੇ ਤੇ ਕਿਸ ਤਰ੍ਹਾਂ? ਅ, ਭਾਜਪਾ ਕੋਲ ਬਹੁਮਤ ਜ਼ਿਆਦਾ ਹੈ, ਆਮ ਆਦਮੀ ਪਾਰਟੀ ਕੋਲ ਘੱਟ ਹੈ। ਤੁਹਾਡੇ ਤਾਂ ਪਹਿਲਾਂ ਹੀ ਜਿਹੜੇ ਐਮਸੀ ਸੀ ਉਹ ਤਾਂ ਦੂਜੇ ਪਾਸੇ ਭਾਜਪਾ ਸ਼ਾਮਲ ਹੋ ਗਏ ਜਾ ਕੇ।
ਦੇਖੋ, ਐਦਾਂ ਦੀ ਗੱਲ ਨਹੀਂ ਹੈ। BJP ਸ਼ੁਰੂ ਤੋਂ ਹੀ ਰੋ- ਅ, ਜੋੜ ਤੋੜ ਦੀ ਰਾਜਨੀਤੀ ਕਰਦੀ ਹੈ, ਲੁਭਾਵਨੇ ਵਾਅਦੇ ਦਿੰਦੀ ਹੈ, ਪੈਸੇ ਦਿੰਦੀ ਹੈ, ਲੋਕਾਂ ਨੂੰ ਡਰ ਬਿਠਾਉਂਦੀ ਹੈ, ਤਾਂ ਲੋਕੀ ਉਹ ਵੀ ਉਸ ਚੀਜ਼ ਤੋਂ ਉੱਬ ਚੁੱਕੇ ਹੈ।
ਵੋਟ ਚੋਰੀ, ਚਾਰਾ ਚੋਰੀ ਇਹ BJP ਕਰ ਰਹੀ ਹੈ, ਪਰ ਉਹ ਕਹਿੰਦੇ ਕਿ ਜੇ ਸਭ ਕੁਝ ਅਸੀਂ ਚੋਰੀ ਕਰ ਰਹੇ ਹਾਂ, ਫਿਰ ਆਮ ਆਦਮੀ ਪਾਰਟੀ ਕਾਂਗਰਸ ਕਿਉਂ ਨਹੀਂ ਸਰਕਾਰ ਬਣਾ ਪਾਉਂਦੀ ਆਪਣੀ? ਕਿਹਦੇ ਨਾਲ ਤੁਹਾਡਾ
ਮੁਕਾਬਲਾ? ਸਾਡਾ ਜੀ ਦੇਖੋ, ਜਿਹੜਾ ਮੇਜਰ ਮੁਕਾਬਲਾ ਉਹ BJP ਨਾਲ ਹੈ।
ਪਰ ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਦਾ ਐਲਾਨ ਹੋ ਚੁੱਕਾ ਹੈ। ਇਸ ਨੂੰ ਲੈ ਕੇ ਮੇਅਰ ਵਾਸਤੇ ਫਾਰਮ ਭਰ ਕੇ ਆਏ ਨੇ ਸਰਲਾ ਢੀਂਗਰਾ ਜੀ। ਅ, ਕੀ ਲੈ ਕੇ ਜਾ ਰਹੇ ਹੋ ਲੋਕਾਂ ਦੇ ਵਿੱਚ, ਕੀ ਮੈਸੇਜ ਹੋਏਗਾ, ਕਿਸ ਤਰੀਕੇ ਨਾਲ ਤੁਸੀਂ ਚੰਡੀਗੜ੍ਹ ਨੂੰ ਸਵਾਰੋਗੇ ਅਗਰ ਮੇਅਰ ਬਣਦੇ ਹੋ, ਕਿਸ ਤਰੀਕੇ ਦੀ ਅ, ਮਨ ਦੇ ਵਿੱਚ ਚੱਲ ਰਹੀ ਹੈ ਤਿਆਰੀ, ਕੀ ਇਹ ਸੋਚਿਆ ਹੋਇਆ ਕਿ ਸਭ ਤੋਂ ਪਹਿਲਾਂ ਚੰਡੀਗੜ੍ਹ ਦਾ ਹੀ ਕਰਨਾ ਆਪਾਂ?
ਦੇਖੋ, ਚੰਡੀਗੜ੍ਹ ਦੇ ਬਹੁਤ ਮੁੱਦੇ ਨੇ। ਸਭ ਨਾਲੋਂ ਵੱਡਾ ਡੰਪਿੰਗ ਗਰਾਊਂਡ ਦਾ ਮੁੱਦ- ਮੁੱਦਾ ਹੈ, ਸੜਕਾਂ ਟੁੱਟੀਆਂ ਪਈਆਂ ਚੰਡੀਗੜ੍ਹ ਦੀਆਂ। ਅਸੀਂ ਜੇ ਇੱਥੇ ਮੇਅਰ ਬਣਦੇ ਹਾਂ ਤਾਂ ਜ਼ਰੂਰ ਚੰਡੀਗੜ੍ਹ ਦੀ ਜਨਤਾ ਨੂੰ ਜਿਹੜੇ ਇੰਨੇ ਸਾਲਾਂ ਵਿੱਚ ਕੰਮ ਨਹੀਂ ਹੋ ਪਾਏ, ਉਹ ਅਸੀਂ ਕਰਕੇ ਦਿਖਾਵਾਂਗੇ।
ਪਿਛਲੇ ਅ, ਭਾਈਵਾਲ ਪਾਰਟੀ ਰਹੀ ਤੁਹਾਡੀ ਕਾਂਗਰਸ, ਉਹਦੇ ਨਾਲ ਕੀ ਟੁੱਟ ਗਿਆ ਤੁਹਾਡਾ ਗੱਠਜੋੜ, ਨਾਤਾ ਕੀ ਟੁੱਟ ਗਿਆ?
ਦੇਖੋ, ਇਹ ਤਾਂ ਸੈਂਟਰਲ ਲੀਡਰਸ਼ਿਪ ਨੂੰ ਪਤਾ ਹੈ, ਸੀਨੀਅਰ ਲੀਡਰਸ ਇਸ ਬਾਰੇ ਦੱਸ ਪਾਣਗੇ, ਉਹ ਅੱਗੇ ਕੀ ਸਮੀਕਰਨ ਬਣਨਗੇ, ਆਉਣ ਵਾਲਾ ਟਾਈਮ ਹੀ ਦੱਸ।
ਕੋਈ ਮੀਟਿੰਗ ਤਾਂ ਹੋਈ ਹੋਣੀ ਤੁਹਾਡੀ ਇੱਥੇ ਵੀ ਚੰਡੀਗੜ੍ਹ 'ਚ ਮੀਟਿੰਗ ਹੋਈ ਹੋਣੀ ਕਿ ਕੋਈ ਕਿੱਥੇ ਪੇਚ ਫਸਿਆ ਹੈ, ਕੋਈ ਸੀਟਾਂ ਨੂੰ ਲੈ ਕੇ ਤੇ ਕਿਸ ਤਰ੍ਹਾਂ?
ਨਹੀਂ, ਐਦਾਂ ਦੀ ਕੋਈ ਗੱਲ ਨਹੀਂ ਹੈ ਜੀ, ਸੀਟਾਂ ਦੀ ਕੋਈ ਗੱਲ ਨਹੀਂ। ਬਾਕੀ ਜੋ ਵੀ ਇਸ ਬਾਰੇ ਜਾਣਕਾਰੀ ਹੈ ਉਹ ਸੀਨੀਅਰ ਲੀਡਰਸ਼ਿਪ
ਪਰ ਅ, ਭਾਜਪਾ ਕੋਲ ਬਹੁਮਤ ਜ਼ਿਆਦਾ ਹੈ, ਆਮ ਆਦਮੀ ਪਾਰਟੀ ਕੋਲ ਘੱਟ ਹੈ। ਤੁਹਾਡੇ ਤਾਂ ਪਹਿਲਾਂ ਹੀ ਜਿਹੜੇ ਐਮਸੀ ਸੀ ਉਹ ਤਾਂ ਦੂਜੇ ਪਾਸੇ ਭਾਜਪਾ ਸ਼ਾਮਲ ਹੋ ਗਏ ਜਾ ਕੇ।
ਦੇਖੋ, ਐਦਾਂ ਦੀ ਗੱਲ ਨਹੀਂ ਹੈ। BJP ਸ਼ੁਰੂ ਤੋਂ ਹੀ ਰੋ- ਅ, ਜੋੜ ਤੋੜ ਦੀ ਰਾਜਨੀਤੀ ਕਰਦੀ ਹੈ, ਲੁਭਾਵਨੇ ਵਾਅਦੇ ਦਿੰਦੀ ਹੈ, ਪੈਸੇ ਦਿੰਦੀ ਹੈ, ਲੋਕਾਂ ਨੂੰ ਡਰ ਬਿਠਾਉਂਦੀ ਹੈ, ਤਾਂ ਲੋਕੀ ਉਹ ਵੀ ਉਸ ਚੀਜ਼ ਤੋਂ ਉੱਬ ਚੁੱਕੇ ਹੈ। ਬਾਕੀ ਉਨੱਤੀ ਤਰੀਕ ਨੂੰ ਪਤਾ ਚੱਲੇਗਾ ਕੀ ਸਮੀਕਰਨ ਬਣਦੇ।
ਅੱਛਾ, ਮੈਂ ਥੋੜੀ ਦੇਰ ਪਹਿਲਾਂ ਜਿਹੜਾ ਮੇਅਰ ਭਾਜਪਾ ਨੇ ਖੜਾ ਕੀਤਾ ਹੈ ਉਹਦੇ ਨਾਲ ਗੱਲਬਾਤ ਕੀਤੀ, ਤੁਹਾਡੇ ਨੀਚੇ ਵੀ ਲੀਡਰ ਦੇ ਰਹੇ ਸੀ ਬਿਆਨ ਕਿ ਕੂੜਾ ਚੋਰੀ, ਵੋਟ ਚੋਰੀ, ਚਾਰਾ ਚੋਰੀ ਇਹ BJP ਕਰ ਰਹੀ ਹੈ, ਪਰ ਉਹ ਕਹਿੰਦੇ ਕਿ ਜੇ ਸਭ ਕੁਝ ਅਸੀਂ ਚੋਰੀ ਕਰ ਰਹੇ ਹਾਂ, ਫਿਰ ਆਮ ਆਦਮੀ ਪਾਰਟੀ ਕਾਂਗਰਸ ਕਿਉਂ ਨਹੀਂ ਸਰਕਾਰ ਬਣਾ ਪਾਉਂਦੀ ਆਪਣੀ?
ਤੁਸੀਂ ਦੇਖ ਹੀ ਲਿਆ ਜੀ, ਇਹ ਬਾਰਾਂ ਜਦੋਂ ਦੋ ਹਜ਼ਾਰ ਇੱਕੀ ਦੀਆਂ ਚੋਣਾਂ ਹੋਈਆਂ ਸੀਗੀਆਂ, ਸਭ ਨਾਲੋਂ ਜ਼ਿਆਦਾ ਲੋਕਾਂ ਨੇ ਮੈਂਡੇਟ ਆਮ ਆਦਮੀ ਪਾਰਟੀ ਨੂੰ ਦਿੱਤਾ ਸੀਗਾ। ਅਸੀਂ ਚੌਦਾਂ ਜਿੱਤ ਕੇ ਆਏ ਸੀ, ਉਹ ਬਾਰਾਂ ਜਿੱਤ ਕੇ ਆਏ ਸੀ, ਪਰੰਤੂ ਚਾਰ ਸਾਲਾਂ ਦੇ ਵਿੱਚ ਉਹ ਬਾਰਾਂ ਤੋਂ ਅਠਾਰਾਂ ਹੋ ਜਾਂਦੇ ਆ। ਉਹ ਲੋਕਾਂ ਦੇ ਵਿੱਚ ਇਹ ਮੈਸੇਜ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਆ ਵੀ ਜਾਂ ਤਾਂ ਤੁਸੀਂ ਸਾਨੂੰ ਚੁਣ ਲਓ ਸਿੱਧੇ ਤਰੀਕੇ ਨਾਲ, ਜੇ ਤੁਸੀਂ ਨਹੀਂ ਚੁਣੋਗੇ, ਸਾਡੇ ਕੋਲ, ਸਾਡੀ ਪਾਰਟੀ ਕੋਲ ਬਹੁਤ ਪੈਸਾ ਹੈਗਾ, ਅਸੀਂ ਦੂਸਰੇ ਪ- ਪਾਰਸ਼ਦਾਂ ਨੂੰ, ਐਮਪੀ ਨੂੰ, ਐਮਐਲਏ ਨੂੰ ਖਰੀਦ ਲਾਂਗੇ।
ਮੁਕਾਬਲਾ ਕਿਹਦੇ ਨਾਲ ਹੈ ਤੁਹਾਡਾ?
ਮੁਕਾਬਲਾ ਸਾਡਾ ਜੀ ਦੇਖੋ, ਜਿਹੜਾ ਮੇਜਰ ਮੁਕਾਬਲਾ ਉਹ BJP ਨਾਲ ਹੈ।
ਹੂੰ ਪਰ ਅ, ਜਿਹੜੀ ਕਾਂਗਰਸ ਪੰਜਾਬ ਦੇ ਵਿੱਚ ਇਹ ਗੱਲ ਆਖੀ ਜਾਂਦੀ ਹੈ, ਕਹਿੰਦਾ ਬੀ ਟੀਮ ਹੈ ਆਮ ਆਦਮੀ ਪਾਰਟੀ BJP ਦੀ, ਕਹਿੰਦਾ ਆਪਸ 'ਚ ਇਕੱਠੇ ਹੋਏ ਹੋਏ ਨੇ, ਕਾਂਗਰਸ ਨੂੰ ਖਤਮ ਕਰਨਾ ਚਾਹੁੰਦੇ ਇਹ।
ਨਹੀਂ, ਇੱਦਾਂ ਦੀ ਮੈਨੂੰ ਕੋਈ ਮੈਂ ਸਟੇਟਮੈਂਟ ਨਹੀਂ ਦੇਣਾ ਚਾਹੁੰਦਾ, ਉਹਨਾਂ ਦੇ ਆਪਦੇ ਪਰਸਨਲ ਬਿਆਨ ਹੋਣਗੇ।
ਹੂੰ
ਚੰਡੀਗੜ੍ਹ 'ਚ ਹਮੇਸ਼ਾ ਆਮ ਆਦਮੀ ਪਾਰਟੀ ਲੋਕਾਂ ਲਈ ਕੰਮ ਕਰਦੀ ਰਹੀ ਹੈ ਤੇ ਅੱਗੇ ਵੀ ਕਰਦੀ ਰਹੇਗੀ।
ਮੇਅਰ, ਡਿਪਟੀ ਮੇਅਰ, ਇਹ ਸਾਰੇ ਜਿਹੜੀਆਂ ਸੀਟਾਂ ਨੇ ਜਿੱਤੋਗੇ ਤੁਸੀਂ ਹੁਣ?
ਬਿਲਕੁਲ ਜੀ, ਉਨੱਤੀ ਤਰੀਕ ਨੂੰ ਅਸੀਂ ਤਿੰਨੇ ਦੀਆਂ ਤਿੰਨੇ ਪੋਸਟਾਂ ਜਿੱਤਾਂਗੇ।
ਅਰਵਿੰਦ ਕੇਜਰੀਵਾਲ ਆ ਰਹੇ ਨੇ ਕਿ ਚੰਡੀਗੜ੍ਹ?
ਬਿਲਕੁਲ ਆ ਰਹੇ ਆ ਜੀ, ਅੱਜ ਇੱਥੇ ਮੋਹਾਲੀ ਵਿੱਚ ਹੀ ਹੈ, ਬੜੀ ਜਲਦੀ ਸਾਨੂੰ ਵੀ ਮਿਲਣਗੇ ਉਹ।
ਠੀਕ ਹੈ, ਬਹੁਤ ਧੰਨਵਾਦ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਮੇਅਰ ਦੀ ਅ, ਚੋਣ ਹੈ ਚੰਡੀਗੜ੍ਹ ਦੇ ਵਿੱਚ, ਤਾਂ ਉਸ ਵਾਸਤੇ ਜਿਹੜਾ ਉਮੀਦਵਾਰ ਆਮ ਆਦਮੀ ਪਾਰਟੀ ਨੇ ਖੜਾ ਕੀਤਾ, ਇਹਨਾਂ ਵੱਲੋਂ ਦੱਸਿਆ ਗਿਆ ਕਿ ਅਸੀਂ ਜਿੱਤਾਂਗੇ। ਚੰਡੀਗੜ੍ਹ ਦੇ ਜੋ ਮੇਜਰ ਪ੍ਰੋਬਲਮਾਂ ਨੇ, ਭਾਵੇਂ ਡੰਪਿੰਗ ਗਰਾਊਂਡ ਹੈ, ਭਾਵੇਂ ਕੋਈ ਹੋਰ ਮੁਸ਼ਕਲਾਂ ਨੇ, ਸਭ ਤੋਂ ਪਹਿਲ ਦੇ ਆਧਾਰ ਤੇ ਅਸੀਂ ਹੱਲ ਕਰਾਂਗੇ। ਥੋੜ੍ਹਾ ਜਿਹਾ ਗੁਰਜੋਤ ਦੇ ਨਾਲ ਫਤਿਹ ਸਿੰਘ।